ਸੀਆਈਏ 1 ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੇ ਥਾਣਾ ਕੈਂਟ ਦੇ ਏਰੀਏ ਦੇ ਵਿੱਚੋਂ ਚੋਰੀ ਦੀਆਂ ਦੋ ਕਾਰਾਂ ਅਤੇ ਸੱਤ ਮੋਟਰਸਾਈਕਲਾਂ ਸਮੇਤ ਪੰਜ ਨੂੰ ਕੀਤਾ ਗਿਆ ਗ੍ਰਿਫਤਾਰ ਥਾਣਾ ਕੈਂਟ ਵਿਖੇ ਇਹਨਾਂ ਦੀ ਮਾਮਲਾ ਦਰਜ ਕਰ ਕੀਤੇ ਗਏ ਬੰਦਾ ਬਲਤ ਡੀਐਸਪੀ ਸਿਟੀ 2 ਨੇ ਦਿੱਤੀ ਜਾਣਕਾਰੀ ਸ਼ੁੱਕਰਵਾਰ ਨੂੰ 3 ਵਜੇ ਦੇ ਲਗਭਗ ਡੀਐਸਪੀ ਸਿਟੀ 2 ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੀਆਈਏ 1 ਦੀ ਪੁਲਿਸ ਪਾਰਟੀ ਵੱਲੋਂ ਚੋਰੀ ਦੀਆਂ ਕਾਰਾਂ ਦੋ ਕਾਰਾਂ ਅਤੇ ਸੱਤ ਮੋਟਰਸਾਈਕਲਾਂ ਸਮੇਤ ਪੰਜ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਤੇ ਕਾਰਵਾਈ ਕਰਦੇ ਹੋਏ ਇਹਨਾਂ ਵੱਲੋਂ ਥਾਣਾ ਕੈਂਟ ਵਿਖੇ ਮਾਮਲਾ ਅੱਜ ਕਰਕੇ ਇਹਨਾਂ ਨੂੰ ਬੰਦਾਬਰਾਤ ਕੀਤਾ ਗਿਆ ਤੇ ਹੁਣ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਇਸ ਦੇ ਵਿੱਚ ਦੋ ਵਿਅਕਤੀ ਉਹਨਾਂ ਇਹ ਆਪਾਂ ਇਹ ਵੀ ਗਣ ਕਰ ਦਿੱਤੀ ਹੈ ਕਿ ਦੋ ਵਿਅਕਤੀ ਚੋਰੀ ਕਰਦੇ ਸਨ ਤੇ ਬਾਕੀ ਦੇ ਤਿੰਨ ਵਿਅਕਤੀ ਜਿਹੜਾ ਚੋਰੀਆ ਸਮਾਨ ਗੀ ਵੇਚਦੇ ਸਨ ਤੇ ਇਹਨਾਂ ਦੇ ਵਿੱਚ ਕੁਝ ਵਿਅਕਤੀ ਕੁਆੜ ਦਾ ਕੰਮ ਹੀ ਕਰਦੇ ਹਨ ਸੱਤ ਜਿਹੜੀ ਦੀਵਾਰਾਂ ਦਾ ਅੰਜਾਮ ਦੇਣ ਵਾਲੇ ਪੰਜ ਵਿਅਕਤੀ ਬਟੇਨਾ ਕੋਈ ਸੁਣੋ ਤਾਂ ਉਹ ਦਿੱਤੇ ਗਏ ਇਹਨਾਂ ਇਹ ਆਪਣੇ ਇੰਚਾਰਜ ਸੀਆਈਆਈ ਇਨਸਪੈਕਟਰ ਮਪਰੀਤ ਇਹਨਾਂ ਦੀ ਟੀਮ ਕੋਲ ਇੱਕ ਬੜੀ ਕ੍ਰੈਡੀਬਲ ਇਨਫੋਰਮੇਸ਼ਨ ਸੀਗੀ ਕਿ ਇੱਕ ਸੁਖੈਲ ਸਿੰਘ ਨਾਂ ਦਾ ਵਿਅਕਤੀ ਹੈਗਾ ਜੋ ਗੱਡੀਆਂ ਤੇ ਮੋਟਰਸਾਈਕਲ ਵਗੈਰਾ ਇਹਨਾਂ ਨੂੰ ਚੋਰੀ ਚੋਰੀ ਵੀ ਕਰਦਾ ਤੇ ਅੱਗੇ ਫਿਰ ਉਸ ਨੂੰ ਵੇਚ ਦਿੰਦਾ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਤੁਰੰਤ ਥਾਣਾ ਕੈਂਟ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਸੀਆਈਆਈ ਦੀ ਟੀਮ ਨੂੰ ਉਦੋਂ ਵੱਡੀ ਸਫਲਤਾ ਮਿਲੀ ਜਦੋਂ ਉਹਨਾਂ ਨੇ ਸੁਖਤੈਂ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਗ੍ਰਿਫਤਾਰ ਜਿਸ ਟਾਈਮ ਉਹਨੂੰ ਗ੍ਰਿਫਤਾਰ ਕੀਤਾ ਉਸ ਉਸ ਟਾਈਮ ਉਹ ਇੱਕ ਮਾਰੂਤੀ ਗੱਡੀ ਤੇ ਸੀਗਾ ਤੇ ਜੋ ਗੱਡੀ ਉਹ ਵੀ ਗੱਡੀ ਚੋਰੀ ਦੀ ਪਾਈ ਗਈ ਉਸ ਤੇ ਕੰਮ ਅੱਗੇ ਕਰਦੇ ਹੋਏ ਇਹਨਾਂ ਨੇ ਡਿਊਰਿੰਗ ਦੀ ਇਨਵੈਸਟੀਗੇਸ਼ਨ ਚਾਰ ਹੋਰ ਬੰਦਿਆਂ ਨੂੰ ਨਾਮਿਨੇਟ ਕੀਤਾ ਜੀ ਜਿਨ੍ਹਾਂ ਦਾ ਨਾਮ ਨਿਸ਼ਾਤ ਮਹਿੰਦਰਾ, ਗੁਰਦੀਪ ਸਿੰਘ, ਪ੍ਰਤੀਕ ਸ਼ਰਮਾ ਤੇ ਆਕਾਸ਼ਦੀਪ ਸਿੰਘ ਹੈ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਸਾਹਮਣੇ ਆਈ ਕਿ ਜਿਹੜੇ ਸੁਖਚੈਨ ਸਿੰਘ ਤੇ ਆਕਾਸ਼ਦੀਪ ਐ ਇਹ ਗੱਡੀਆਂ ਦਾ ਮੋਟਰਸਾਈਕਲ ਵਗੈਰਾ ਚੋਰੀ ਕਰਦੇ ਆ ਚੋਰੀ ਕਰਕੇ ਇਹੀ ਅੱਗੇ ਨਿਸ਼ਾਂਤ ਗੁਰਦੀਪ ਜਾਂ ਪ੍ਰਤੀਕ ਐ ਇਹ ਚੋਰੀ ਦਾ ਸਬਾਨ ਜਿਹੜਾ ਖਰੀਦਦੇ ਆ ਤੇ ਇਹਨਾਂ ਨੂੰ ਲੌਮੀਨੇਟ ਕਰਕੇ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਸਾਰਿਆਂ ਕੋਲੋਂ ਉਹ ਦੋ ਗੱਡੀਆਂ ਤੇ ਸੱਤ ਮੋਟਰਸਾਈਕਲ ਰਿਕਵਰ ਹੋ ਗਏ ਇਸ ਅ ਇਸ ਵੇਲੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਬਟ ਜੋ ਪ੍ਰਿੰਲ ਨੰਬਰ ਨਹੀਂ ਅਜੇ ਤੱਕ ਸਾਹਮਣੇ ਆਇਆ ਹੈ ਜੋ ਸੁਖਚੈਨ ਸਿੰਘ ਹੈਗਾ ਜੀ ਜਿਹਦੇ ਕੋਲ ਮ੍ਰਿਤਕੀ ਰਿਕਵਰ ਹੋਈ ਹੈ ਉਸਤੇ ਪਹਿਲਾ 6 ਮੁਕਦਮੇ ਦਰਜ ਨੇ ਤਾਂ ਜੋ ਇਹ 6 ਮੁਕਦਮੇ ਦਰਜ ਨੇ ਬਾਕੀਆਂ ਬਾਰੇ ਅਸੀਂ ਅਜੇ ਸਾਰੀ ਪੜਤਾਲ ਕਰ ਰਹੇ ਹਾਂ ਅਸੀਂ ਰਿਮਾਰਡ ਹਾਸਲ ਕੀਤਾ ਹੈਗਾ ਜੀ ਤੇ ਡੀਪ ਇਨਵੈਸਟੀਗੇਸ਼ਨ ਸਾਰਾ ਕਰੀਏ ਚੱਲਾਂਗੇ ਸਰ ਇਹ ਦੇਖੀ ਕੰਮ ਕੀ ਕਰਦੇ ਕੰਮ ਕੋਈ ਵੈਸੇ ਤਾਂ ਕਸੀ ਕਲੀਅਰ ਬਟ ਜਿਹਦਾ ਕੋ ਡੱਡੀਆਂ ਦਾ ਕੰਮ ਕਰਦਾ ਸੀ ਕੋਈ ਕੋਈ ਸ਼ੇਰ ਪਰਦੇਸ ਸੀ ਕੋਈ ਠੀਕ ਹੈ ਕੋਈ ਕਬਾਰੀ ਹੈ ਇਹਨਾਂ ਚੋਂ 1-2 ਹੈਗੇ ਜਿਹੜਾ ਕਬਾਰ ਵਗੈਰਾ ਦਾ ਇਹ ਜਿਹੜੇ ਟੋਟਲ 5 ਜਾਣੇ ਜੀ 5 ਜਾਣੇ ਜੋ ਤਲੀਆਂ ਨੇ ਤਾਂ ਜ਼ਿਲ੍ਹਾ ਪਟੰਨਾ ਦੇ ਰਹਿਣ ਵਾਲੇ ਨੇ ਤੇ ਦੋ ਜਾਣੇ ਜ਼ਿਲ੍ਹਾ ਬਰਨਾਲਾ ਦੇ ਰਹਿਣ ਵਾਲੇ ਸਰ ਇਸ ਸ੍ਰੀਮਾਨੀਆ ਬਾਰਬਰ ਨੂੰ ਜਾ ਕੇ ਹੋਰਾਂ ਦੀ ਕਿਸੇ ਦੇਖੋ ਇਹਦੇ ਵਿੱਚ ਬਹੁਤ ਕਲੀਅਰ ਹੈ ਜੀ ਅਗਰ ਕੋਈ ਵੀ ਇਦਾਂ ਦਾ ਵਾਰ-ਵਾਰ ਜੁਰਮ ਕਰਦੇ ਹਨ ਜਾਂ ਉਹ ਮੇਰੇ ਕੋਲ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਦੀ ਜਾਊਗੀ ਜਿੱਦਾਂ ਇਹ ਹੁਣ ਚੋਰੀਆਂ ਕਰਦੇ ਜੇ ਅੱਗੇ ਵੇਚਦੇ ਨੇ ਇਹਨਾਂ ਨੇ ਆਪਣੇ ਗਰੁੱਪ ਬਣਾ ਰੱਖੇ ਨੇ ਤਾਂ ਆਰਗੇਨਾਈਜ਼ਡ ਸਿੰਡੀਕੇਟ ਹੈ ਤਾਂ ਅਸੀਂ ਇਸ ਸੰਬੰਧਤ ਜਿਹੜੀਆਂ ਧਾਰਾਵਾਂ ਹੈਗੀਆਂ ਬੀਐਨਐਸ ਦੀ 111 112 ਜੋ ਕਿ ਅਟ੍ਰੈਕਟ ਬੇਸਿਕਲੀ ਵਾਰ-ਵਾਰ ਕਰਨ ਵਾਲਿਆਂ ਤੇ ਹੁੰਦੀਆਂ ਤੇ ਜਿਨ੍ਹਾਂ ਨੇ ਇਦਾਂ ਦੇ ਸੰਗੀਟ ਬਣਾ ਰੱਖੇ ਨੇ ਤਾਂ ਅਸੀਂ ਇਹਨਾਂ ਸਭ ਤੋਂ ਸਖਤ ਧਾਰਾਵਾਂ ਵਾਲਾ ਯੂਜ਼ ਕਰਕੇ ਅਸੀਂ ਕਾਰਵਾਈ ਵਾਲੇ ਚ ਲੈ ਕੇ ਆਉਂਦੇ ਹਾਂ ਹਾਂਜੀ ਅੱਜ ਪੇਸ਼ ਕੀਤਾ ਜੀ ਤੇ ਮੈਜਿਸਟਰ ਸਾਹਿਬ ਨੂੰ ਪੇਸ਼ ਕਰਕੇ ਬੋਲਸਮਾੜਾ ਹਾਸਲ ਕਰਕੇ ਅਸੀਂ ਅਗਲੀ ਤਫਤੀਸ਼ ਵਾਲੇ ਚ ਲੈ ਆਉਂਦੇ ਹਾਂ